ਇੱਕ ਰਾਜਾ ਨੇ ਕਿਉਂ ਕੀਤਾ ਆਪਣੀ ਹੀ ਧੀ ਨਾਲ ਵਿਆਹ? ਦੋਸਤੋ, ਇਹ ਕਹਾਣੀ ਸੁਣਨ 'ਚ ਤੁਹਾਨੂੰ ਥੋੜ੍ਹੀ ਅਜੀਬ ਜ਼ਰੂਰ ਲੱਗੇਗੀ, ਪਰ ਇਹੀ ਸੱਚ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਛੋਟੇ ਜਿਹੇ ਰਾਜ ਸੋਮਗੜ੍ਹ 'ਚ ਇੱਕ ਰਾਜਾ ਸ਼ਾਸਨ ਕਰਦਾ ਸੀ। ਇਸ ਰਾਜਾ ਦਾ ਨਾਮ ਸੀ ਵੀਰ ਸਿੰਘ। ਉਹ ਇੱਕ ਨੌਜਵਾਨ ਤੇ ਬਹਾਦਰ ਰਾਜਾ ਸੀ, ਪਰ ਉਸ ਦੀ ਜ਼ਿੰਦਗੀ 'ਚ ਇੱਕ ਬਹੁਤ ਵੱਡੀ ਕਮੀ ਸੀ। ਉਸ ਦੇ ਕੋਲ ਸਭ ਕੁਝ ਸੀ, ਰਾਜਸੀ ਮਾਨ ਸਨਮਾਨ, ਤਿੰਨ ਪਤਨੀਆਂ, ਸੋਹਣਾ ਮਹਿਲ, ਪਰ ਇੱਕ ਚੀਜ਼ ਉਸ ਨੂੰ ਚੈਨ ਨਹੀਂ ਲੈਣ ਦਿੰਦੀ ਸੀ ਤੇ ਉਹ ਸੀ ਉਸ ਦੀ ਕੋਈ ਔਲਾਦ ਨਾ ਹੋਣਾ। ਉਸ ਦੀਆਂ ਤਿੰਨੇ ਰਾਣੀਆਂ ਬੇ ਔਲਾਦ ਸਨ, ਜਿਸ ਕਾਰਨ ਰਾਜਾ ਦੇ ਮਨ ਵਿੱਚ ਹਮੇਸ਼ਾ ਉਦਾਸੀ ਛਾਈ ਰਹਿੰਦੀ ਸੀ। ਇੱਕ ਦਿਨ ਰਾਜਾ ਵੀਰ ਸਿੰਘ ਨੇ ਸੋਚਿਆ ਕਿ ਥੋੜ੍ਹਾ ਸਮਾਂ ਸ਼ਿਕਾਰ ਖੇਡ ਕੇ ਬਿਤਾਇਆ ਜਾਵੇ। ਸਵੇਰੇ ਸਵੇਰੇ ਉਹ ਘੋੜੇ ਤੇ ਸਵਾਰ ਹੋ ਕੇ ਜੰਗਲ ਵੱਲ ਤੁਰ ਪਿਆ। ਸੂਰਜ ਦੀਆਂ ਕਿਰਨਾਂ ਜਿਵੇਂ-ਜਿਵੇਂ ਜੰਗਲ 'ਚ ਫੈਲ ਰਹੀਆਂ ਸੀ, ਪੰਛੀਆਂ ਦੀ ਮਧੁਰ ਆਵਾਜ਼ ਗੂੰਜ ਰਹੀ ਸੀ ਤੇ ਰਾਜਾ ਵੀਰ ਸਿੰਘ ਆਪਣੇ ਸ਼ਿਕਾਰ 'ਚ ਮਸਤ ਸੀ। ਅਚਾਨਕ ਰਾਜਾ ਨੇ ਜੰਗਲ ਦੇ ਵਿੱਚ ਇੱਕ ਬੁੱਢੀ ਔਰਤ ਨੂੰ ਦੇਖਿਆ। ਔਰਤ ਰੁੱਖ ਦੇ ਹੇਠਾਂ ਬੈਠੀ ਸੀ ਤੇ ਕੁਝ ਕਰ ਰਹੀ ਸੀ। ਰਾਜਾ ਨੇ ਦੇਖਿਆ ਕਿ ਉਹ ਆਪਣੇ ਮੂੰਹ ਵਿੱਚ ਕੁਝ ਬੁੜਬੁੜਾ ਰਹੀ ਸੀ। ਇਹ ਦੇਖ ਕੇ ਰਾਜਾ ਨੂੰ ਕੁਝ ਅਜੀਬ ਜਿਹਾ ਲੱਗਿਆ ਤੇ ਸੋਚਦੇ ਹੋਏ ਉਹ ਔਰਤ ਦੇ ਕੋਲ ਪਹੁੰਚਿਆ ਤੇ ਨਿਮਰਤਾ ਨਾਲ ਪੁੱਛਿਆ, "ਮਾਂ, ਤੁਸੀਂ ਇਹ ਕੀ ਕਰ ਰਹੇ ਹੋ?" ਬੁੱਢੀ ਔਰਤ ਨੇ ਮੁਸਕਰਾਉਂਦੇ ਹੋਏ ਕਿਹਾ, "ਰਾਜਨ, ਤੁਹਾਨੂੰ ਨਹੀਂ ਪਤਾ, ਮੈਂ ਤਾਂ ਇੱਥੇ ਜੋੜੀਆਂ ਬਣਾਉਂਦੀ ਹਾਂ ਤੇ ਵਿਗਾੜਦੀ ਹਾਂ। ਇਹ ਮੇਰਾ ਕੰਮ ਹੈ।" ਰਾਜਾ ਨੂੰ ਉਸ ਦੀ ਗੱਲ ਤੇ ਹਾਸਾ ਆ ਗਿਆ। ਉਹ ਔਰਤ ਦੀ ਗੱਲ ਸੁਣ ਕੇ ਉਸ ਨੂੰ ਲੱਗਿਆ ਕਿ ਉਹ ਇੱਕ ਪਾਗਲ ਹੈ। ਉਸਨੇ ਮਜ਼ਾਕ 'ਚ ਹੰਕਾਰ ਭਰੇ ਸਵਰ 'ਚ ਕਿਹਾ, "ਅੱਛਾ, ਤਾਂ ਤੁਸੀਂ ਜੋੜੀਆਂ ਬਣਾਉਂਦੇ ਹੋ, ਤਾਂ ਮੇਰੀ ਜੋੜੀ ਕਿਸ ਨਾਲ ਹੈ? ਮੇਰਾ ਵਿਆਹ ਕਿਸ ਦੇ ਨਾਲ ਹੋਵੇਗਾ? ਮੇਰੀ ਵੀ ਇੱਕ ਜੋੜੀ ਬਣਾ ਦਿਓ।" ਔਰਤ ਨੇ ਰਾਜਾ ਦੀਆਂ ਅੱਖਾਂ ਵਿੱਚ ਦੇਖਿਆ ਤੇ ਫਿਰ ਗੰਭੀਰਤਾ ਨਾਲ ਬੋਲੀ, "ਰਾਜਨ, ਤੇਰੀਆਂ ਤਿੰਨ ਰਾਣੀਆਂ ਤਾਂ ਪਹਿਲਾਂ ਹੀ ਮਹਿਲ 'ਚ ਹਨ ਤੇ ਫਿਰ ਵੀ ਤੂੰ ਮੈਨੂੰ ਮਜ਼ਾਕ ਕਰ ਰਿਹਾ ਹੈ। ਤੇਰੇ ਲਈ ਮੈਂ ਤੈਅ ਕਰ ਦਿੱਤਾ ਹੈ ਕਿ ਤੇਰਾ ਵਿਆਹ ਤੇਰੀ ਆਪਣੀ ਹੀ ਸਕੀ ਧੀ ਨਾਲ ਹੋਵੇਗਾ। ਇਹ ਲਿਖਿਆ ਗਿਆ ਹੈ ਤੇ ਇਹੀ ਹੋਵੇਗਾ।" ਬੁੱਢੀ ਮਾਤਾ ਦੇ ਇਹਨਾਂ ਸ਼ਬਦਾਂ ਨੇ ਰਾਜਾ ਵੀਰ ਸਿੰਘ ਨੂੰ ਹਿਲਾ ਕੇ ਰੱਖ ਦਿੱਤਾ। ਉਸ ਨੂੰ ਸਮਝ ਆ ਗਿਆ ਸੀ ਕਿ ਇਹ ਕੋਈ ਸਧਾਰਨ ਬਜ਼ੁਰਗ ਔਰਤ ਨਹੀਂ, ਸ਼ਾਇਦ ਇਹ ਖੁਦ ਕੋਈ ਦੇਵੀ ਦਾ ਰੂਪ ਹੈ। ਘਬਰਾਏ ਹੋਏ ਰਾਜਾ ਨੇ ਉਸੇ ਵੇਲੇ ਉਸ ਬਜ਼ੁਰਗ ਮਾਤਾ ਦੇ ਸਾਹਮਣੇ ਸਿਰ ਝੁਕਾ ਲਿਆ ਤੇ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਿਆ। ਉਸਨੇ ਕਿਹਾ, "ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਨੂੰ ਪਹਿਚਾਨ ਨਹੀਂ ਸਕਿਆ ਤੇ ਮਜ਼ਾਕ 'ਚ ਪਤਾ ਨਹੀਂ ਕੀ ਕੀ ਬੋਲ ਗਿਆ। ਕਿਰਪਾ ਕਰਕੇ ਮੈਨੂੰ ਮਾਫ਼ ਕਰੋ। ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਮੇਰਾ ਵਿਆਹ ਮੇਰੀ ਆਪਣੀ ਧੀ ਨਾਲ ਹੋਵੇ?"
ਬੁੱਢੀ ਔਰਤ ਨੇ ਸ਼ਾਂਤ ਸਵਰ 'ਚ ਕਿਹਾ, ਜੋ ਮੈਂ ਲਿਖਿਆ ਹੈ ਉਹ ਹੋ ਕੇ ਰਹੇਗਾ। ਮਾਫੀ ਮੰਗਣ ਨਾਲ ਇਸ ਨੂੰ ਰੋਕਿਆ ਨਹੀਂ ਜਾ ਸਕਦਾ। ਜੇਕਰ ਇਸ ਤੋਂ ਬਚਣਾ ਹੈ ਤਾਂ ਆਪਣੇ ਆਪ ਕੋਈ ਉਪਾਅ ਸੋਚੋ। ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦੀ। ਦੋਸਤੋ, ਇਹ ਸੁਣ ਕੇ ਰਾਜਾ ਦਾ ਦਿਲ ਡਰ ਤੇ ਚਿੰਤਾ ਨਾਲ ਭਰ ਗਿਆ। ਉਦਾਸੀ 'ਚ ਡੁੱਬੇ ਚਿਹਰੇ ਨਾਲ ਉਹ ਮਹਿਲ ਵੱਲ ਵਾਪਸ ਆ ਗਿਆ। ਰਾਜਾ ਵੀਰ ਸਿੰਘ, ਜੋ ਆਪਣੀਆਂ ਤਿੰਨੇ ਰਾਣੀਆਂ ਦੇ ਬੇ ਔਲਾਦ ਹੋਣ ਤੋਂ ਪਹਿਲਾਂ ਹੀ ਦੁਖੀ ਸੀ, ਜੰਗਲ ਵਿੱਚ ਉਸ ਬੁੱਢੀ ਮਾਤਾ ਨਾਲ ਹੋਈ ਗੱਲਬਾਤ ਤੋਂ ਬਾਅਦ ਉਹ ਹੋਰ ਵੀ ਪਰੇਸ਼ਾਨ ਹੋ ਗਿਆ। ਰਾਜਾ ਦੀ ਪਹਿਲੀ ਰਾਣੀ ਚੰਦਰਲੇਖਾ ਨੇ ਉਹਨਾਂ ਦਾ ਉਤਰਿਆ ਹੋਇਆ ਚਿਹਰਾ ਦੇਖਿਆ। ਆਮ ਤੌਰ ਤੇ ਰਾਜਾ ਦਾ ਚਿਹਰਾ ਹਮੇਸ਼ਾ ਖਿੜਿਆ ਰਹਿੰਦਾ ਸੀ, ਪਰ ਅੱਜ ਉਹ ਮੁਰਝਾਇਆ ਹੋਇਆ ਸੀ। ਰਾਣੀ ਨੇ ਉਸੇ ਵੇਲੇ ਰਾਜਾ ਕੋਲ ਜਾ ਕੇ ਪੁੱਛਿਆ, ਮਹਾਰਾਜ, ਕੀ ਗੱਲ ਹੈ? ਤੁਹਾਡਾ ਚਿਹਰਾ ਇੰਨਾ ਉਦਾਸ ਕਿਉਂ ਹੈ? ਤੁਸੀਂ ਇੰਨੇ ਪਰੇਸ਼ਾਨ ਕਿਉਂ ਦਿਖ ਰਹੇ ਹੋ? ਰਾਜਾ ਨੇ ਡੂੰਘਾ ਸਾਹ ਲੈਂਦੇ ਹੋਏ ਰਾਣੀ ਚੰਦਰਲੇਖਾ ਨੂੰ ਜੰਗਲ 'ਚ ਹੋਈ ਸਾਰੀ ਘਟਨਾ ਦੱਸੀ। ਚੰਦਰਲੇਖਾ ਨੇ ਰਾਜਾ ਦੀ ਗੱਲ ਸੁਣ ਕੇ ਧੀਰਜਪੂਰਵਕ ਕਿਹਾ, ਮਹਾਰਾਜ, ਤੁਸੀਂ ਇਸ ਗੱਲ ਨੂੰ ਲੈ ਕੇ ਇੰਨਾ ਪਰੇਸ਼ਾਨ ਕਿਉਂ ਹੋ ਰਹੇ ਹੋ? ਹਾਲੇ ਤੱਕ ਤਾਂ ਸਾਡੇ ਕੋਈ ਸੰਤਾਨ ਵੀ ਨਹੀਂ ਹੋਈ ਹੈ। ਜੇਕਰ ਕੋਈ ਸੰਤਾਨ ਹੋਵੇਗੀ ਤਾਂ ਮੈਂ ਕੁੜੀ ਨੂੰ ਜਨਮ ਹੀ ਨਹੀਂ ਦੇਵਾਂਗੀ। ਇਸ ਤਰ੍ਹਾਂ ਭਵਿੱਖਬਾਣੀ ਕਦੇ ਪੂਰੀ ਨਹੀਂ ਹੋਵੇਗੀ। ਤੁਸੀਂ ਚਿੰਤਾ ਨਾ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਰਾਣੀ ਚੰਦਰਲੇਖਾ ਦੇ ਸ਼ਾਂਤ ਤੇ ਆਤਮ ਵਿਸ਼ਵਾਸ ਭਰੇ ਸ਼ਬਦਾਂ ਨੇ ਰਾਜਾ ਨੂੰ ਥੋੜੀ ਹਿੰਮਤ ਦਿੱਤੀ। ਉਸਨੇ ਸੋਚਿਆ ਕਿ ਸ਼ਾਇਦ ਰਾਣੀ ਠੀਕ ਕਹਿ ਰਹੀ ਹੈ। ਦੋਸਤੋ, ਦਿਨ, ਮਹੀਨੇ, ਸਾਲ ਬੀਤੇ ਗਏ। ਰਾਜਾ ਵੀਰ ਸਿੰਘ ਨੇ ਇਸ ਘਟਨਾ ਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਸਮਾਂ ਬਾਅਦ ਇੱਕ ਦਿਨ ਰਾਣੀ ਚੰਦਰਲੇਖਾ ਨੇ ਰਾਜਾ ਨੂੰ ਖੁਸ਼ਖਬਰੀ ਦਿੱਤੀ ਕਿ ਉਸਨੇ ਗਰਭ ਧਾਰਨ ਕਰ ਲਿਆ ਹੈ। ਰਾਜਾ ਤੇ ਰਾਣੀ ਦੋਵੇਂ ਹੀ ਇਸ ਖਬਰ ਨਾਲ ਖੁਸ਼ ਸੀ, ਪਰ ਕਿਤੇ ਨਾ ਕਿਤੇ ਰਾਜਾ ਨੂੰ ਉਸ ਬਜ਼ੁਰਗ ਮਾਤਾ ਦੀ ਗੱਲ ਯਾਦ ਆ ਗਈ। ਰਾਣੀ ਚੰਦਰਲੇਖਾ ਜੋ ਪਹਿਲਾਂ ਹੀ ਵਚਨ ਦੇ ਚੁੱਕੀ ਸੀ ਕਿ ਉਹ ਮੁੰਡੇ ਨੂੰ ਹੀ ਜਨਮ ਦੇਵੇਗੀ, ਤੇ ਇਸ ਵਾਰ ਵੀ ਉਸ ਨੂੰ ਵਿਸ਼ਵਾਸ ਸੀ ਕਿ ਕੁਝ ਗਲਤ ਨਹੀਂ ਹੋਵੇਗਾ। ਸਮਾਂ ਬੀਤਿਆ ਤੇ ਜਿਵੇਂ-ਜਿਵੇਂ ਜਾਪੇ ਦਾ ਸਮਾਂ ਨੇੜੇ ਆਇਆ ਤਾਂ ਰਾਣੀ ਨੇ ਆਪਣੀ ਦੇਖਭਾਲ ਲਈ ਦਾਸੀਆਂ ਨੂੰ ਤਾਇਨਾਤ ਕਰ ਲਿਆ, ਪਰ ਉਸਦੇ ਮਨ 'ਚ ਹਾਲੇ ਵੀ ਇੱਕ ਡਰ ਸੀ ਕਿ ਕੀ ਹੋਵੇਗਾ ਜੇਕਰ ਮੈਂ ਸੱਚਮੁੱਚ ਇੱਕ ਕੁੜੀ ਨੂੰ ਜਨਮ ਦਿੱਤਾ ਤਾਂ ਕੀ ਭਵਿੱਖਬਾਣੀ ਸੱਚ ਹੋ ਜਾਵੇਗੀ? ਦੋਸਤੋ, ਜਦੋਂ ਜਾਪੇ ਦਾ ਸਮਾਂ ਆਉਂਦਾ ਹੈ, ਰਾਣੀ ਚੰਦਰਲੇਖਾ ਨੇ ਇੱਕ ਸੋਹਣੀ ਕੁੜੀ ਨੂੰ ਜਨਮ ਦਿੱਤਾ। ਬੱਚੀ ਨੂੰ ਦੇਖਦੇ ਹੀ ਰਾਣੀ ਦਾ ਦਿਲ ਧੜਕਣ ਲੱਗਿਆ। ਉਹ ਡਰ ਗਈ ਕਿ ਕਿਤੇ ਇਹ ਉਹੀ ਧੀ ਨਾ ਹੋਵੇ ਜਿਸ ਬਾਰੇ ਉਸ ਬਜ਼ੁਰਗ ਮਾਤਾ ਨੇ ਕਿਹਾ ਸੀ।
ਰਾਣੀ ਚੰਦਰਲੇਖਾ ਨੇ ਜਦੋਂ ਆਪਣੀ ਧੀ ਨੂੰ ਪਹਿਲੀ ਵਾਰ ਦੇਖਿਆ ਤਾਂ ਉਸ ਦਾ ਮਨ ਪਿਆਰ ਤੇ ਡਰ ਨਾਲ ਭਰ ਗਿਆ। ਬੱਚੀ ਬਹੁਤ ਹੀ ਸੋਹਣੀ ਸੀ, ਪਰ ਉਸ ਬਜ਼ੁਰਗ ਮਾਤਾ ਦੀ ਭਵਿੱਖਬਾਣੀ ਉਸ ਨੂੰ ਵਾਰ-ਵਾਰ ਯਾਦ ਆ ਰਹੀ ਸੀ। ਰਾਣੀ ਨੇ ਸੋਚਿਆ, ਜੇਕਰ ਇਹ ਬੱਚੀ ਮਹਿਲ 'ਚ ਰਹੀ ਤਾਂ ਭਵਿੱਖਬਾਣੀ ਸੱਚ ਹੋ ਜਾਵੇਗੀ, ਮਹਾਰਾਜ ਵੀਰ ਸਿੰਘ ਤੇ ਕਲੰਕ ਲੱਗ ਜਾਵੇਗਾ। ਰਾਣੀ ਨੇ ਡੂੰਘੀ ਸੋਚ ਵਿਚਾਰ ਤੋਂ ਬਾਅਦ ਆਪਣੀ ਸਭ ਤੋਂ ਭਰੋਸੇਮੰਦ ਦਾਸੀ ਨੂੰ ਬੁਲਾਇਆ ਤੇ ਕਿਹਾ, ਦਾਸੀ, ਇਹ ਬੱਚੀ ਸਾਡੇ ਮਹਿਲ ਵਿੱਚ ਨਹੀਂ ਰਹਿ ਸਕਦੀ। ਇਸ ਨੂੰ ਜੰਗਲ ਵਿੱਚ ਲਿਜਾ ਕੇ ਛੱਡ ਦੇ ਤੇ ਜ਼ਮੀਨ ਵਿੱਚ ਗੱਡਾ ਕਰਕੇ ਗੱਡ ਦੇ, ਤਾਂ ਜੋ ਇਹ ਕਿਸੇ ਨੂੰ ਨਾ ਮਿਲੇ। ਇਹ ਮੇਰੀ ਤੇ ਮਹਾਰਾਜ ਦੀ ਇੱਜ਼ਤ ਬਚਾਉਣ ਦਾ ਸਵਾਲ ਹੈ। ਉਸ ਦਾਸੀ ਨੇ ਰਾਣੀ ਦੀ ਗੱਲ ਮੰਨੀ ਤੇ ਬੱਚੇ ਨੂੰ ਇੱਕ ਕੱਪੜੇ ਵਿੱਚ ਲਪੇਟ ਕੇ ਮਹਿਲ ਤੋਂ ਬਾਹਰ ਲੈ ਗਈ। ਰਸਤੇ 'ਚ ਦਾਸੀ ਨੇ ਸੋਚਿਆ ਕਿ ਜੇਕਰ ਮੈਂ ਇਸ ਨੂੰ ਜੰਗਲ 'ਚ ਛੱਡ ਦੇਵਾਂ ਤੇ ਕੋਈ ਮੈਨੂੰ ਦੇਖ ਲਵੇ ਤਾਂ ਸਾਰਾ ਭੇਤ ਖੁੱਲ੍ਹ ਜਾਵੇਗਾ। ਇਹ ਠੀਕ ਨਹੀਂ ਰਹੇਗਾ। ਇਸ ਲਈ ਉਸਨੇ ਨਗਰ ਤੋਂ ਬਾਹਰ ਜਾ ਕੇ ਜਿੱਥੇ ਲੋਕ ਕੂੜਾ ਕਚਰਾ ਸੁੱਟਦੇ ਸੀ, ਉੱਥੇ ਇੱਕ ਖੱਡਾ ਪੁੱਟਿਆ ਤੇ ਉਸ ਬੱਚੀ ਨੂੰ ਉੱਥੇ ਸਾਵਧਾਨੀ ਨਾਲ ਰੱਖ ਦਿੱਤਾ ਤੇ ਉੱਪਰੋਂ ਕੂੜੇ ਦੀ ਪਰਤ ਉਸ ਦੇ ਉੱਤੇ ਪਾ ਦਿੱਤੀ ਤੇ ਫਿਰ ਉਹ ਦਾਸੀ ਮਹਿਲ ਵਾਪਸ ਆ ਗਈ। ਦੋਸਤੋ, ਇੱਧਰ ਦੂਜੇ ਪਾਸੇ ਉਸੇ ਸ਼ਹਿਰ ਵਿੱਚ ਇੱਕ ਕਿਸਾਨ ਤੇ ਉਸਦੀ ਪਤਨੀ ਰਹਿੰਦੀ ਸੀ। ਦੋਵੇਂ ਬਹੁਤ ਹੀ ਸਧਾਰਨ ਜੀਵਨ ਬਤੀਤ ਕਰਦੇ ਸੀ। ਉਹਨਾਂ ਦੇ ਵੀ ਕੋਈ ਸੰਤਾਨ ਨਹੀਂ ਸੀ ਤੇ ਪਰਮਾਤਮਾ ਨੂੰ ਹਮੇਸ਼ਾ ਪ੍ਰਾਰਥਨਾ ਕਰਦੇ ਸੀ ਕਿ ਉਹਨਾਂ ਨੂੰ ਇੱਕ ਬੱਚਾ ਮਿਲ ਜਾਵੇ। ਇੱਕ ਦਿਨ ਭੂਰਾ ਮਲਿਕ, ਜੋ ਕਿ ਕੂੜੇ ਦਾ ਮਾਲਕ ਸੀ, ਉਸਨੇ ਆਪਣੇ ਖੇਤਾਂ 'ਚ ਖਾਦ ਪਾਉਣ ਲਈ ਉਸ ਕਿਸਾਨ ਨੂੰ ਬੁਲਾਇਆ। ਅਗਲੇ ਦਿਨ ਸਵੇਰੇ ਕਿਸਾਨ ਆਪਣੀ ਪਤਨੀ ਨਾਲ ਕਹੀ ਤੇ ਟੋਕਰੀ ਲੈ ਕੇ ਕੂੜੇ ਦੇ ਢੇਰ ਤੇ ਪਹੁੰਚ ਜਾਂਦਾ ਹੈ। ਉਸਨੇ ਕੰਮ ਸ਼ੁਰੂ ਕੀਤਾ। ਕਹੀ ਨਾਲ ਕੂੜਾ ਹਟਾ ਕੇ ਟੋਕਰੀ ਭਰਦਾ ਗਿਆ ਤੇ ਕਿਸਾਨ ਦੀ ਪਤਨੀ ਉਸ ਨੂੰ ਖੇਤਾਂ ਵਿੱਚ ਪਾਉਂਦੀ ਰਹੀ। ਜਿਵੇਂ ਹੀ ਉਸਨੇ ਇੱਕ ਜਗ੍ਹਾ ਕਹੀ ਚਲਾਈ ਤਾਂ ਉਸਨੂੰ ਹਲਕੀ ਜਿਹੀ ਆਵਾਜ਼ ਸੁਣਾਈ ਦਿੱਤੀ। ਉਸਨੂੰ ਲੱਗਿਆ ਕਿ ਸ਼ਾਇਦ ਉਸ ਦੀ ਕਹੀ ਦੇ ਹੇਠਾਂ ਕੋਈ ਚੀਜ਼ ਹੈ। ਉਸਨੇ ਧਿਆਨ ਨਾਲ ਸੁਣਿਆ ਤਾਂ ਆਵਾਜ਼ ਤੇਜ਼ ਹੋ ਗਈ। ਇਹ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੀ। ਕਿਸਾਨ ਹੈਰਾਨੀ ਨਾਲ ਆਪਣੀ ਪਤਨੀ ਨੂੰ ਆਵਾਜ਼ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਹ ਆਵਾਜ਼ ਕਿੱਥੋਂ ਆ ਰਹੀ ਹੈ? ਕੀ ਤੈਨੂੰ ਸੁਣਾਈ ਦੇ ਰਹੀ ਹੈ? ਕਿਸਾਨ ਦੀ ਪਤਨੀ ਨੇ ਧਿਆਨ ਨਾਲ ਸੁਣਿਆ ਤੇ ਕਿਹਾ, ਹਾਂ, ਇਹ ਤਾਂ ਬੱਚੇ ਦੇ ਰੋਣ ਦੀ ਆਵਾਜ਼ ਲੱਗ ਰਹੀ ਹੈ। ਇਹ ਆਵਾਜ਼ ਕੂੜੇ ਦੇ ਢੇਰ ਦੇ ਅੰਦਰੋਂ ਹੀ ਆ ਰਹੀ ਹੈ। ਦੋਵਾਂ ਨੇ ਜਲਦੀ ਦੇਣੇ ਕਹੀ ਛੱਡ ਦਿੱਤੀ ਤੇ ਹੱਥਾਂ ਨਾਲ ਕੂੜਾ ਹਟਾਉਣ ਲੱਗੇ। ਕੁਝ ਹੀ ਦੇਰ 'ਚ ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਛੋਟੀ ਜਿਹੀ ਕੁੜੀ ਪਈ ਸੀ।
ਬੱਚੀ ਦੇ ਗੱਲ੍ਹ ਲਾਲ ਤੇ ਅੱਖਾਂ ਚਮਕਦਾਰ ਸਨ। ਕਿਸਾਨ ਨੇ ਬੱਚੀ ਨੂੰ ਆਪਣੀ ਗੋਦੀ ਵਿੱਚ ਚੁੱਕਿਆ ਤੇ ਕਿਹਾ, "ਹੇ ਭਗਵਾਨ, ਇਹ ਤੁਹਾਡੀ ਹੀ ਲੀਲਾ ਹੈ। ਅਸੀਂ ਤੁਹਾਡੇ ਤੋਂ ਹਮੇਸ਼ਾ ਇੱਕ ਬੱਚਾ ਮੰਗਿਆ ਸੀ ਤੇ ਅੱਜ ਤੁਸੀਂ ਸਾਨੂੰ ਇੱਕ ਬੱਚੀ ਦੇ ਕੇ ਸਾਡੀ ਮਨੋਕਾਮਨਾ ਪੂਰੀ ਕਰ ਦਿੱਤੀ। ਹੁਣ ਅਸੀਂ ਇਸ ਨੂੰ ਆਪਣਾ ਬੱਚਾ ਸਮਝ ਕੇ ਪਾਲਾਂਗੇ।" ਕਿਸਾਨ ਤੇ ਉਸ ਦੀ ਪਤਨੀ ਬੱਚੇ ਨੂੰ ਆਪਣੇ ਘਰ ਲਿਆਏ। ਦੋਵਾਂ ਨੇ ਉਸ ਨੂੰ ਖੂਬ ਪਿਆਰ ਨਾਲ ਪਾਲਿਆ। ਉਹਨਾਂ ਨੇ ਬੱਚੀ ਦਾ ਨਾਮ ਚੰਦਰਾ ਰੱਖਿਆ। ਚੰਦਰਾ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ ਸੀ। ਉਹ ਬਹੁਤੀ ਸੋਹਣੀ ਸੀ ਤੇ ਪਿੰਡ 'ਚ ਹਰ ਕੋਈ ਉਸ ਮਾਸੂਮੀਅਤ ਤੇ ਸੁੰਦਰਤਾ ਦੀ ਤਾਰੀਫ਼ ਕਰਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਕਿਸਾਨ ਤੇ ਕਿਸਾਨ ਦੀ ਪਤਨੀ ਨੇ ਆਪਣੀ ਸਾਰੀ ਮਿਹਨਤ ਆਪਣੀ ਧੀ ਚੰਦਰਾ ਨੂੰ ਪਾਲਣ ਵਿੱਚ ਲਗਾ ਦਿੱਤੀ। ਉਹਨਾਂ ਨੇ ਉਸ ਨੂੰ ਇੱਕ ਦੇਵੀ ਦੀ ਤਰ੍ਹਾਂ ਰੱਖਿਆ। ਦੋਸਤੋ, ਕਈ ਸਾਲਾਂ ਬਾਅਦ ਚੰਦਰਾ ਇੱਕ ਜਵਾਨ ਤੇ ਬੇਹੱਦ ਸੋਹਣੀ ਕੁੜੀ ਬਣ ਗਈ। ਉਸ ਦੀ ਸੁੰਦਰਤਾ ਇਸ ਤਰ੍ਹਾਂ ਸੀ ਕਿ ਜੋ ਕੋਈ ਵੀ ਉਸ ਨੂੰ ਦੇਖ ਲੈਂਦਾ, ਉਸ ਤੇ ਮੰਤਰ-ਮੁਗਧ ਹੋ ਜਾਂਦਾ। ਕਿਸਾਨ ਤੇ ਉਸ ਦੀ ਪਤਨੀ ਨੂੰ ਮਾਣ ਸੀ ਕਿ ਉਹਨਾਂ ਨੇ ਚੰਦਰਾ ਨੂੰ ਇੰਨੇ ਪਿਆਰ ਤੇ ਮਿਹਨਤ ਨਾਲ ਵੱਡਾ ਕੀਤਾ ਹੈ। ਇਸ ਤਰ੍ਹਾਂ ਚੰਦਰਾ, ਜੋ ਰਾਜਾ ਵੀਰ ਸਿੰਘ ਤੇ ਰਾਣੀ ਚੰਦਰਲੇਖਾ ਦੀ ਧੀ ਸੀ, ਆਪਣੇ ਅਸਲੀ ਮਾਂ-ਪਿਓ ਤੇ ਅਣਜਾਣ ਕਿਸਾਨ ਦੇ ਘਰ ਵੱਡੀ ਹੋ ਰਹੀ ਸੀ। ਚੰਦਰਾ ਵੀ ਬੜੀ ਹੁਸ਼ਿਆਰ ਤੇ ਸਮਝਦਾਰ ਨਿਕਲੀ। ਉਹ ਹਮੇਸ਼ਾ ਆਪਣੇ ਮਾਂ-ਪਿਓ ਦੀ ਇੱਜ਼ਤ ਕਰਦੀ ਸੀ ਤੇ ਘਰ ਦੇ ਕੰਮ ਵਿੱਚ ਹੱਥ ਵਟਾਉਂਦੀ ਸੀ। ਇੱਕ ਦਿਨ ਚੰਦਰਾ ਨੇ ਆਪਣੇ ਪਿਤਾ ਨੂੰ ਕਿਹਾ, "ਪਿਤਾ ਜੀ, ਤੁਸੀਂ ਹਰ ਦਿਨ ਪਸ਼ੂਆਂ ਨੂੰ ਚਰਾਉਣ ਲੈ ਜਾਂਦੇ ਹੋ। ਹੁਣ ਮੈਂ ਵੱਡੀ ਹੋ ਗਈ ਹਾਂ। ਕੱਲ੍ਹ ਤੋਂ ਮੈਂ ਇਹ ਕੰਮ ਕਰ ਲਿਆ ਕਰਾਂਗੀ। ਤੁਸੀਂ ਘਰ ਦਾ ਕੋਈ ਹੋਰ ਕੰਮ ਸੰਭਾਲ ਲੈਣਾ।" ਪਿਤਾ ਨੇ ਪਹਿਲਾਂ ਤਾਂ ਮਨ੍ਹਾ ਕੀਤਾ, ਪਰ ਚੰਦਰਾ ਦੇ ਵਾਰ-ਵਾਰ ਕਹਿਣ ਤੇ ਉਹ ਮੰਨ ਗਏ। ਅਗਲੇ ਦਿਨ ਚੰਦਰਾ ਨੇ ਪਸ਼ੂਆਂ ਨੂੰ ਇਕੱਠਾ ਕੀਤਾ ਤੇ ਖੇਤਾਂ ਵੱਲ ਚੱਲ ਪਈ। ਖੇਤਾਂ ਦੇ ਨੇੜੇ ਹੀ ਹਰਿਆਲੀ 'ਚ ਪਸ਼ੂਆਂ ਨੂੰ ਚਰਾਇਆ। ਚੰਦਰਾ ਦੀ ਸੁੰਦਰਤਾ ਇਸ ਤਰ੍ਹਾਂ ਸੀ ਕਿ ਜੋ ਵੀ ਉਸ ਨੂੰ ਦੇਖ ਲੈਂਦਾ ਸੀ, ਉਸ ਦੀਆਂ ਨਜ਼ਰਾਂ ਉਸ ਤੋਂ ਹਟਣਾ ਮੁਸ਼ਕਲ ਹੋ ਜਾਂਦੀਆਂ ਸਨ। ਉਸੇ ਸਮੇਂ ਰਾਜਾ ਵੀਰ ਸਿੰਘ ਸ਼ਿਕਾਰ ਖੇਡਣ ਤੋਂ ਬਾਅਦ ਆਪਣੇ ਮਹਿਲ ਵੱਲ ਵਾਪਸ ਜਾ ਰਿਹਾ ਸੀ। ਰਸਤੇ 'ਚ ਉਸ ਦੀ ਨਜ਼ਰ ਚੰਦਰਾ ਤੇ ਪਈ। ਚੰਦਰਾ ਦੀ ਸੁੰਦਰਤਾ ਦੇਖ ਕੇ ਰਾਜਾ ਦੇਖਦਾ ਹੀ ਰਹਿ ਗਿਆ। ਰਾਜਾ ਨੇ ਮਨ ਹੀ ਮਨ ਸੋਚਿਆ ਕਿ ਮੈਂ ਇਸ ਨਾਲ ਵਿਆਹ ਕਰਾਂਗਾ, ਇਹ ਮੇਰੀ ਰਾਣੀ ਬਣੇਗੀ। ਇਸ ਤਰ੍ਹਾਂ ਰਾਜਾ ਆਪਣੇ ਮਹਿਲ ਵਾਪਸ ਆ ਗਿਆ। ਰਾਜਾ ਵੀਰ ਸਿੰਘ ਨੇ ਮਹਿਲ ਪਹੁੰਚ ਕੇ ਉਸੇ ਵੇਲੇ ਰਾਣੀ ਚੰਦਰਲੇਖਾ ਨੂੰ ਬੁਲਾਇਆ ਤੇ ਕਿਹਾ, "ਰਾਣੀ, ਅੱਜ ਮੈਂ ਇੱਕ ਨਗਰ ਦੇ ਬਾਹਰ ਇੱਕ ਸੋਹਣੀ ਕੁੜੀ ਨੂੰ ਦੇਖਿਆ ਹੈ ਤੇ ਮੈਂ ਉਸ ਨਾਲ ਵਿਆਹ ਕਰਨਾ ਚਾਹੁੰਦਾ ਹਾਂ।
ਤੂੰ ਪਤਾ ਲਗਾ ਕਿ ਉਹ ਕਿਸ ਦੀ ਧੀ ਹੈ। ਰਾਣੀ ਚੰਦਰਲੇਖਾ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ, ਪਰ ਉਹ ਰਾਜਾ ਦੀ ਗੱਲ ਮੰਨ ਗਈ। ਰਾਜਾ ਨੇ ਕਿਹਾ, ਪਤਾ ਲਗਾਉਣ ਤੋਂ ਬਾਅਦ ਉਸ ਦੇ ਘਰ ਵਾਲਿਆਂ ਨਾਲ ਗੱਲ ਕਰੋ ਤੇ ਵਿਆਹ ਦਾ ਸੁਨੇਹਾ ਭੇਜੋ। ਰਾਣੀ ਚੰਦਰਲੇਖਾ ਨੇ ਰਾਜਾ ਦੀ ਆਗਿਆ ਮੰਨਦੇ ਹੋਏ ਆਪਣੇ ਸੇਵਕਾਂ ਨੂੰ ਭੇਜਿਆ ਤੇ ਉਹਨਾਂ ਤੋਂ ਪਤਾ ਲਗਵਾਇਆ ਕਿ ਉਹ ਕੁੜੀ ਨੇੜੇ ਦੇ ਪਿੰਡ ਵਿੱਚ ਕਿਸਾਨ ਦੀ ਧੀ ਹੈ। ਇਹ ਸੁਣ ਕੇ ਰਾਣੀ ਨੇ ਰਾਜਾ ਵੀਰ ਸਿੰਘ ਨੂੰ ਦੱਸਿਆ ਤਾਂ ਰਾਜਾ ਨੇ ਕਿਹਾ, ਤਾਂ ਫਿਰ ਕੀ ਹੋਇਆ, ਉਸ ਨਾਲ ਸਾਡਾ ਵਿਆਹ ਹੋਵੇਗਾ। ਕਿਸਾਨ ਨੂੰ ਸਾਡਾ ਸੰਦੇਸ਼ ਭਿਜਵਾ ਦਿਓ। ਰਾਣੀ ਨੇ ਕਿਹਾ, ਮਹਾਰਾਜ, ਨਿਯਮਾਂ ਦਾ ਪਾਲਨ ਕਰਨਾ ਚਾਹੀਦਾ ਹੈ। ਪਹਿਲਾਂ ਪੰਡਤਾਂ ਨੂੰ ਭੇਜੋ ਤਾਂ ਜੋ ਉਹ ਵਿਆਹ ਦਾ ਪ੍ਰਸਤਾਵ ਦੇਣ। ਰਾਜਾ ਨੇ ਉਸੇ ਵੇਲੇ ਪੰਡਤਾਂ ਨੂੰ ਬੁਲਾਇਆ ਤੇ ਕਿਹਾ, ਕਿਸਾਨ ਦੇ ਘਰ ਜਾ ਕੇ ਪ੍ਰਸਤਾਵ ਦਿਓ ਕਿ ਰਾਜਾ ਉਹਨਾਂ ਦੀ ਧੀ ਨਾਲ ਵਿਆਹ ਕਰਨਾ ਚਾਹੁੰਦਾ ਹੈ। ਜਦ ਪੰਡਤ ਕਿਸਾਨ ਦੇ ਘਰ ਪਹੁੰਚੇ ਤਾਂ ਉਹਨਾਂ ਨੇ ਕਿਹਾ, ਸਾਡੇ ਮਹਾਰਾਜ ਤੁਹਾਡੀ ਧੀ ਨਾਲ ਵਿਆਹ ਕਰਨਾ ਚਾਹੁੰਦੇ ਹਨ। ਦੋਸਤੋ, ਇਹ ਸੁਣ ਕੇ ਕਿਸਾਨ ਤੇ ਉਸਦੀ ਪਤਨੀ ਹੈਰਾਨ ਰਹਿ ਗਏ। ਕਿਸਾਨ ਨੇ ਕਿਹਾ, ਪੰਡਤ ਜੀ, ਇਹ ਮਜ਼ਾਕ ਹੈ ਜਾਂ ਸੱਚ ਹੈ? ਅਸੀਂ ਸਧਾਰਨ ਕਿਸਾਨ ਹਾਂ, ਸਾਡੀ ਧੀ ਨਾਲ ਰਾਜਾ ਭਲਾ ਕਿਵੇਂ ਵਿਆਹ ਕਰ ਸਕਦਾ ਹੈ? ਪੰਡਤਾਂ ਨੇ ਕਿਹਾ, ਇਹ ਮਜ਼ਾਕ ਨਹੀਂ, ਸਾਡੇ ਮਹਾਰਾਜ ਤੁਹਾਡੀ ਧੀ ਤੇ ਮੋਹਿਤ ਹੋ ਗਏ ਹਨ ਤੇ ਉਸ ਨਾਲ ਵਿਆਹ ਕਰਨਾ ਚਾਹੁੰਦੇ ਹਨ। ਕਿਸਾਨ ਤੇ ਉਸਦੀ ਪਤਨੀ ਇਸ ਪ੍ਰਸਤਾਵ ਨਾਲ ਬੜੇ ਖੁਸ਼ ਹੋਏ, ਪਰ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹਨਾਂ ਦੀ ਧੀ ਰਾਜਾ ਦੀ ਰਾਣੀ ਬਣ ਸਕਦੀ ਹੈ। ਥੋੜ੍ਹੀ ਦੇਰ ਚਰਚਾ ਤੋਂ ਬਾਅਦ ਉਹਨਾਂ ਨੇ ਇਹ ਪ੍ਰਸਤਾਵ ਸਵੀਕਾਰ ਕਰ ਲਿਆ। ਚੰਦਰਾ ਜੋ ਕਿਸਾਨ ਦੀ ਧੀ ਬਣ ਕੇ ਪਲੀ ਸੀ, ਉਹ ਇਹ ਨਹੀਂ ਜਾਣਦੀ ਸੀ ਕਿ ਉਹ ਅਸਲ 'ਚ ਰਾਜਾ ਵੀਰ ਸਿੰਘ ਤੇ ਰਾਣੀ ਚੰਦਰਲੇਖਾ ਦੀ ਹੀ ਧੀ ਹੈ। ਰਾਜਾ ਵੀਰ ਸਿੰਘ ਨੇ ਬੜੀ ਧੂਮ-ਧਾਮ ਨਾਲ ਚੰਦਰਾ ਨਾਲ ਵਿਆਹ ਕਰ ਲਿਆ। ਪੂਰਾ ਨਗਰ ਇਸ ਵਿਆਹ ਨੂੰ ਦੇਖਣ ਲਈ ਉਮੜ ਪਿਆ। ਹਰ ਕੋਈ ਇਹ ਦੇਖ ਕੇ ਹੈਰਾਨ ਸੀ ਕਿ ਇੱਕ ਸਧਾਰਨ ਕਿਸਾਨ ਦੀ ਧੀ ਹੁਣ ਰਾਣੀ ਬਣਨ ਜਾ ਰਹੀ ਹੈ, ਪਰ ਕਿਸੇ ਨੂੰ ਇਹ ਪਤਾ ਨਹੀਂ ਸੀ ਕਿ ਰਾਜਾ ਨੇ ਅਸਲ 'ਚ ਆਪਣੀ ਹੀ ਧੀ ਨਾਲ ਵਿਆਹ ਕੀਤਾ ਹੈ। ਖੁਦ ਰਾਜਾ ਨੂੰ ਵੀ ਇਸ ਸੱਚਾਈ ਪਤਾ ਨਹੀਂ ਸੀ। ਰਾਜਾ ਵੀਰ ਸਿੰਘ ਆਪਣੀ ਨਵੀਂ ਪਤਨੀ ਚੰਦਰਾ ਦੇ ਨਾਲ ਮਹਿਲ ਵਾਪਸ ਆਇਆ। ਮਹਿਲ 'ਚ ਹਰ ਪਾਸੇ ਖੁਸ਼ੀ ਦਾ ਮਾਹੌਲ ਸੀ। ਰਾਣੀ ਚੰਦਰਲੇਖਾ ਨੇ ਰਾਜਾ ਦੇ ਨਵੇਂ ਵਿਆਹ ਲਈ ਮਹਿਲ ਨੂੰ ਬਹੁਤ ਸੋਹਣਾ ਸਜਾਇਆ ਤੇ ਸਵਾਗਤ ਦੀ ਤਿਆਰੀ ਸ਼ੁਰੂ ਕਰ ਦਿੱਤੀ। ਪਰ ਉਸਦੇ ਦਿਲ 'ਚ ਕੁਝ ਬੇਚੈਨੀ ਸੀ, ਜਿਸ ਨੂੰ ਸਮਝ ਨਹੀਂ ਪਾ ਰਹੀ ਸੀ। ਇਸੇ ਵਿੱਚ ਰਾਣੀ ਚੰਦਰਲੇਖਾ ਨੇ ਮਹਿਲ ਕੋਲ ਇੱਕ ਬੱਕਰੀ ਤੇ ਬੱਕਰੇ ਨੂੰ ਦੇਖਿਆ। ਦੋਨੋਂ ਪਾਲਤੂ ਜਾਨਵਰ ਸੀ।
ਤੇ ਨੇੜੇ ਹੀ ਬੰਨ੍ਹੇ ਹੋਏ ਸੀ। ਤਾਂ ਬੱਕਰੇ ਨੇ ਬੱਕਰੀ ਨੂੰ ਕਿਹਾ ਕਿ ਤੂੰ ਦੇਖਿਆ ਹੈ ਸਾਡੇ ਰਾਜਾ ਨੇ ਕੀ ਅਨਰਥ ਕੀਤਾ ਹੈ? ਇਹ ਤਾਂ ਬਹੁਤ ਵੱਡਾ ਅਨਰਥ ਹੋਣ ਜਾ ਰਿਹਾ ਹੈ। ਉਹਨਾਂ ਨੇ ਆਪਣੀ ਹੀ ਧੀ ਨਾਲ ਵਿਆਹ ਕਰ ਲਿਆ ਹੈ। ਜੇਕਰ ਰਾਜਾ ਨੇ ਅੱਜ ਰਾਤ ਆਪਣੀ ਹੀ ਧੀ ਨਾਲ ਇਹ ਰਿਸ਼ਤਾ ਨਿਭਾ ਲਿਆ ਤਾਂ ਇਹ ਪਾਪ ਦੁਨੀਆ ਵਿੱਚ ਮਾਫ ਕਰਨ ਯੋਗ ਨਹੀਂ ਰਹੇਗਾ। ਬੱਕਰੀ ਨੇ ਹੈਰਾਨ ਹੋ ਕੇ ਪੁੱਛਿਆ, ਇਹ ਤੂੰ ਕੀ ਕਹਿ ਰਿਹਾ ਹੈ? ਰਾਜਾ ਨੇ ਆਪਣੀ ਧੀ ਨਾਲ ਵਿਆਹ ਕਰ ਲਿਆ, ਇਹ ਕਿਵੇਂ ਹੋ ਸਕਦਾ ਹੈ? ਬੱਕਰੀ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਹਾਂ, ਇਹ ਸੱਚ ਹੈ। ਜਿਸ ਕੁੜੀ ਨਾਲ ਰਾਜਾ ਨੇ ਵਿਆਹ ਕੀਤਾ ਹੈ, ਇਹ ਉਹਨਾਂ ਦੀ ਹੀ ਧੀ ਹੈ। ਰਾਣੀ ਨੇ ਉਸ ਨੂੰ ਬਚਪਨ ਵਿੱਚ ਹੀ ਜੰਗਲ ਵਿੱਚ ਸੁੱਟ ਦਿੱਤਾ ਸੀ, ਪਰ ਉਹ ਕਿਸਾਨ ਪਰਿਵਾਰ ਨੇ ਪਾਲ ਕੇ ਵੱਡੀ ਕੀਤੀ। ਰਾਜਾ ਨੂੰ ਇਸ ਦਾ ਪਤਾ ਨਹੀਂ ਹੈ ਤੇ ਹੁਣ ਇਹ ਅਨਰਥ ਹੋਣ ਵਾਲਾ ਹੈ। ਰਾਣੀ ਚੰਦਰਲੇਖਾ ਮਹਿਲ ਦੇ ਝਰੋਖੇ ਵਿੱਚੋਂ ਇਹ ਗੱਲਾਂ ਸੁਣ ਰਹੀ ਸੀ। ਉਸਨੇ ਦੇਖਿਆ ਕਿ ਅਚਾਨਕ ਬੱਕਰੀ ਤੇ ਬੱਕਰਾ ਇੱਕਦਮ ਚੁੱਪ ਹੋ ਗਏ ਤੇ ਉਹਨਾਂ ਦੀ ਆਵਾਜ਼ ਆਉਣੀ ਬੰਦ ਹੋ ਗਈ। ਜਦ ਰਾਣੀ ਨੇ ਧਿਆਨ ਨਾਲ ਸੁਣਿਆ ਤੇ ਉਹਨਾਂ ਨੂੰ ਆਵਾਜ਼ ਲਗਾਈ ਤਾਂ ਉਹਨਾਂ ਨੂੰ ਸਮਝ ਆਇਆ ਕਿ ਬੱਕਰੀ ਤੇ ਬੱਕਰਾ ਬੋਲਣ 'ਚ ਅਸਮਰਥ ਹੋ ਗਏ ਹਨ। ਰਾਣੀ ਦਾ ਦਿਲ ਧੜਕਣਾ, ਉਹ ਸਮਝ ਗਈ ਕਿ ਬੱਕਰੇ ਦੀ ਗੱਲ ਸੱਚ ਸੀ। ਉਹਨਾਂ ਦੀ ਧੀ ਜੋ ਉਹਨਾਂ ਨੇ ਸਾਲਾਂ ਪਹਿਲਾਂ ਜੰਗਲ ਵਿੱਚ ਸੁੱਟਵਾ ਦਿੱਤੀ ਸੀ, ਉਹੀ ਅੱਜ ਰਾਜਾ ਵੀਰ ਸਿੰਘ ਦੀ ਪਤਨੀ ਬਣ ਚੁੱਕੀ ਹੈ। ਰਾਣੀ ਚੰਦਰਲੇਖਾ ਦਾ ਦਿਲ ਇਹ ਸੱਚ ਸਹਿਣ ਨਾ ਕਰ ਸਕਿਆ। ਉਹਨਾਂ ਨੇ ਤੁਰੰਤ ਧਰਤੀ ਮਾਂ ਨੂੰ ਪ੍ਰਾਰਥਨਾ ਕੀਤੀ, ਹੇ ਮਾਂ, ਇਹ ਕੀ ਅਨਰਥ ਹੋਣ ਜਾ ਰਿਹਾ ਹੈ? ਉਸਨੇ ਹੰਝੂਆਂ ਭਰੀਆਂ ਅੱਖਾਂ ਨਾਲ ਕਿਹਾ, ਮਾਤਾ, ਮੈਨੂੰ ਆਪਣੇ ਅੰਦਰ ਸਮਾ ਲਓ। ਮੈਂ ਇਹ ਦ੍ਰਿਸ਼ ਦੇਖਣ ਲਈ ਜ਼ਿੰਦਾ ਨਹੀਂ ਰਹਿਣਾ ਚਾਹੁੰਦੀ। ਮੈਂ ਇੱਕ ਬਹੁਤ ਵੱਡਾ ਪਾਪ ਕੀਤਾ ਹੈ। ਮੈਂ ਆਪਣੀ ਧੀ ਨੂੰ ਬਚਪਨ 'ਚ ਤਿਆਗ ਦਿੱਤਾ ਸੀ ਤੇ ਅੱਜ ਉਹ ਮੇਰੀ ਹੀ ਧੀ ਜਿਸ ਦਾ ਰਾਜਾ ਨਾਲ ਵਿਆਹ ਹੋ ਗਿਆ ਹੈ। ਮੈਂ ਇਹ ਪਾਪ ਸਹਿਣ ਨਹੀਂ ਕਰ ਸਕਦੀ। ਮੈਨੂੰ ਇਸ ਦੁਨੀਆ ਤੋਂ ਚੱਕ ਲਵੋ। ਰਾਣੀ ਦਾ ਦੁੱਖ ਤੇ ਪਛਤਾਵਾ ਇੰਨਾ ਡੂੰਘਾ ਸੀ ਕਿ ਧਰਤੀ ਮਾਂ ਹੌਲੀ-ਹੌਲੀ ਫਟਣ ਲੱਗੀ। ਉਹ ਰਾਣੀ ਨੂੰ ਆਪਣੇ ਅੰਦਰ ਸਮਾਉਣ ਲਈ ਤਿਆਰ ਹੋ ਗਈ। ਮਹਿਲ ਦੇ ਸੈਨਿਕਾਂ ਨੇ ਜਦੋਂ ਇਹ ਦ੍ਰਿਸ਼ ਦੇਖਿਆ ਤਾਂ ਉਹ ਤੁਰੰਤ ਭੱਜ ਕੇ ਰਾਜਾ ਵੀਰ ਸਿੰਘ ਕੋਲ ਗਏ ਤੇ ਖਬਰ ਦਿੱਤੀ। ਰਾਜਾ ਵੀ ਭੱਜਦਾ ਹੋਇਆ ਉਸ ਜਗ੍ਹਾ ਤੇ ਪਹੁੰਚਿਆ ਜਦੋਂ ਰਾਣੀ ਚੰਦਰਲੇਖਾ ਧਰਤੀ ਵਿੱਚ ਸਮਾਉਣ ਦੀ ਤਿਆਰੀ ਕਰ ਰਹੀ ਸੀ। ਤਾਂ ਰਾਜਾ ਨੇ ਘਬਰਾ ਕੇ ਰਾਣੀ ਤੋਂ ਪੁੱਛਿਆ, ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਧਰਤੀ ਮਾਤਾ ਵਿੱਚ ਸਮਾਉਣ ਦੀ ਪ੍ਰਾਰਥਨਾ ਕਿਉਂ ਕਰ ਰਹੇ ਹੋ? ਰਾਣੀ ਚੰਦਰਲੇਖਾ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਰਾਜਾ ਨੂੰ ਦੇਖਿਆ ਤੇ ਕਿਹਾ, ਮਹਾਰਾਜ, ਮੈਂ ਤੁਹਾਡੇ ਤੋਂ ਇੱਕ ਬਹੁਤ ਵੱਡੀ ਗੱਲ ਛੁਪਾਈ ਹੈ। ਜਿਸ ਕੁੜੀ ਨਾਲ ਤੁਸੀਂ ਵਿਆਹ ਕੀਤਾ ਹੈ, ਉਹ ਆਪਣੀ ਹੀ ਧੀ ਹੈ। ਇਹ ਉਹੀ ਬੱਚੀ ਹੈ ਜਿਸ ਨੂੰ ਮੈਂ ਕਈ ਸਾਲ ਪਹਿਲਾਂ ਜੰਗਲ ਵਿੱਚ ਸੁੱਟਵਾ ਦਿੱਤਾ ਸੀ।
ਮੈਂ ਸੋਚਿਆ ਸੀ ਕਿ ਉਸ ਦਾ ਤਿਆਗ ਕਰਕੇ ਮੈਂ ਆਪਣੀ ਤੇ ਤੁਹਾਡੀ ਇੱਜ਼ਤ ਬਚਾ ਲਵਾਂਗੀ, ਪਰ ਅੱਜ ਉਹੀ ਬੱਚੀ ਸਾਡੀ ਜ਼ਿੰਦਗੀ ਦਾ ਕਲੰਕ ਬਣ ਕੇ ਆ ਗਈ ਹੈ। ਮੈਂ ਇਹ ਪਾਪ ਸਹਿਣ ਨਹੀਂ ਕਰ ਸਕਦੀ। ਮੈਨੂੰ ਮਾਫ ਕਰੋ ਤੇ ਮੈਨੂੰ ਇਸ ਧਰਤੀ ਵਿੱਚ ਸਮਾ ਜਾਣ ਦਿਓ। ਦੋਸਤੋ, ਇਹ ਸੁਣ ਕੇ ਰਾਜਾ ਵੀਰ ਸਿੰਘ ਹੈਰਾਨ ਰਹਿ ਗਿਆ। ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਨੇ ਕਿਹਾ, ਰਾਣੀ, ਇਹ ਤੁਸੀਂ ਕੀ ਕਹਿ ਰਹੇ ਹੋ? ਜੇਕਰ ਇਹ ਸੱਚ ਹੈ ਤਾਂ ਇਹ ਪਾਪ ਮੇਥੋਂ ਵੀ ਹੋਇਆ ਹੈ। ਮੈਂ ਵੀ ਇਸ ਪਾਪ ਦਾ ਭਾਗੀ ਹਾਂ। ਰਾਜਾ ਵੀਰ ਸਿੰਘ ਨੇ ਆਪਣੀ ਗਲਤੀ ਸਵੀਕਾਰਦੇ ਹੋਏ ਕਿਹਾ, ਰਾਣੀ, ਇਹ ਅਨਰਥ ਸਿਰਫ ਤੁਹਾਡਾ ਨਹੀਂ ਬਲਕਿ ਮੇਰਾ ਵੀ ਹੈ। ਅਸੀਂ ਉਸ ਬਜ਼ੁਰਗ ਮਾਤਾ ਦੀ ਗੱਲ ਨੂੰ ਮਜ਼ਾਕ ਬਣਾਇਆ ਸੀ ਤੇ ਅੱਜ ਅਸੀਂ ਉਸ ਦਾ ਨਤੀਜਾ ਭੁਗਤਣ ਜਾ ਰਹੇ ਹਾਂ। ਉਹ ਕੋਈ ਸਧਾਰਨ ਔਰਤ ਨਹੀਂ ਸੀ, ਬਲਕਿ ਇੱਕ ਦੈਵੀ ਸ਼ਕਤੀ ਸੀ। ਧਰਤੀ ਮਾਤਾ ਨੇ ਦੋਵਾਂ ਦੀ ਪ੍ਰਾਰਥਨਾ ਸਵੀਕਾਰ ਕਰ ਲਈ ਤੇ ਜ਼ਮੀਨ ਹੌਲੀ-ਹੌਲੀ ਫਟਣ ਲੱਗੀ। ਰਾਜਾ ਤੇ ਰਾਣੀ ਨੇ ਆਪਣੇ ਮੰਤਰੀ ਨੂੰ ਬੁਲਾਇਆ ਤੇ ਕਿਹਾ, ਕਾਗਜ਼ ਤੇ ਕਲਮ ਲਿਆਓ, ਅਸੀਂ ਆਪਣੀ ਅੰਤਿਮ ਇੱਛਾ ਲਿਖਣਾ ਚਾਹੁੰਦੇ ਹਾਂ। ਮੰਤਰੀ ਨੇ ਜਦ ਕਾਗਜ਼ ਤੇ ਕਲਮ ਰਾਜਾ ਦੇ ਕੋਲ ਲਿਆ ਕੇ ਰੱਖਿਆ ਤਾਂ ਰਾਜਾ ਨੇ ਆਪਣੀ ਧੀ ਚੰਦਰਾ ਦੇ ਨਾਂ ਪੂਰੀ ਰਿਆਸਤ ਦਾ ਉੱਤਰਾਧਿਕਾਰੀ ਲਿਖਦੇ ਹੋਏ ਕਿਹਾ, ਸਾਡੀ ਧੀ ਚੰਦਰਾ ਇਸ ਰਾਜ ਦੀ ਉੱਤਰਾਧਿਕਾਰੀ ਹੋਵੇਗੀ। ਉਹ ਸਾਡੀ ਇਸ ਗਲਤੀ ਤੇ ਪਾਪ ਦੀ ਭਾਗੀ ਨਹੀਂ ਹੈ। ਉਸ ਨੂੰ ਹਮੇਸ਼ਾ ਇੱਕ ਸੱਚਾ ਤੇ ਇਮਾਨਦਾਰ ਸ਼ਾਸਕ ਬਣਨਾ ਚਾਹੀਦਾ ਹੈ। ਰਾਣੀ ਚੰਦਰਲੇਖਾ ਨੇ ਵੀ ਇਸ ਤੇ ਆਪਣੀ ਸਹਿਮਤੀ ਦਿੱਤੀ ਤੇ ਕਿਹਾ, ਸਾਡੀ ਧੀ ਨੂੰ ਕਦੇ ਇਹ ਨਾ ਦੱਸਣਾ ਕਿ ਉਸ ਦੇ ਨਾਲ ਕੀ ਹੋਇਆ ਸੀ। ਉਸ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਉਹ ਇਸ ਰਾਜ ਦੀ ਸੱਚੀ ਵਾਰਸ ਹੈ ਤੇ ਸਾਡੇ ਦੁਆਰਾ ਚੁਣੀ ਗਈ ਹੈ। ਮੰਤਰੀ ਨੇ ਇਹ ਆਖਰੀ ਸੰਦੇਸ਼ ਸੁਰੱਖਿਅਤ ਰੱਖਿਆ ਤੇ ਰਾਜਾ ਰਾਣੀ ਨੂੰ ਸਨਮਾਨ ਪੂਰਵਕ ਵਿਦਾਇਗੀ ਦਿੱਤੀ। ਰਾਜਾ ਵੀਰ ਸਿੰਘ ਤੇ ਰਾਣੀ ਚੰਦਰਲੇਖਾ ਨੇ ਇੱਕ ਦੂਜੇ ਦਾ ਹੱਥ ਫੜਿਆ ਤੇ ਹੌਲੀ-ਹੌਲੀ ਧਰਤੀ ਵਿੱਚ ਸਮਾ ਗਏ। ਇਹ ਦੇਖ ਕੇ ਮਹਿਲ ਦੇ ਸਾਰੇ ਲੋਕ ਹੈਰਾਨ ਰਹਿ ਗਏ। ਮਹਿਲ ਤੇ ਮੰਤਰੀ ਨੇ ਚੰਦਰਾ ਨੂੰ ਬੁਲਾਇਆ ਤੇ ਉਸ ਨੂੰ ਦੱਸਿਆ ਕਿ ਹੁਣ ਉਹ ਇਸ ਰਾਜ ਦੀ ਰਾਣੀ ਹੈ। ਚੰਦਰਾ ਨੂੰ ਇਹ ਨਹੀਂ ਦੱਸਿਆ ਗਿਆ ਕਿ ਰਾਜਾ ਤੇ ਰਾਣੀ ਉਸ ਦੇ ਅਸਲੀ ਮਾਪਿਓ ਸੀ। ਚੰਦਰਾ ਨੇ ਆਪਣੇ ਮਾਪਿਓ ਨੂੰ ਯਾਦ ਕਰਦੇ ਹੋਏ ਕਿਹਾ, ਮੈਨੂੰ ਨਹੀਂ ਪਤਾ ਕਿ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਕਿਉਂ ਸੌਂਪੀ ਗਈ, ਪਰ ਮੈਂ ਉਹਨਾਂ ਦੀ ਇੱਛਾ ਦਾ ਪਾਲਨ ਕਰਾਂਗੀ। ਮੈਂ ਇਸ ਰਾਜ ਨੂੰ ਸੱਚਾਈ ਤੇ ਨਿਆਂ ਦੇ ਰਸਤੇ ਤੇ ਚਲਾਵਾਂਗੀ। ਚੰਦਰਾ ਨੇ ਰਾਜ ਨੂੰ ਨਿਆਂਪੂਰਨ ਤੇ ਇਮਾਨਦਾਰੀ ਨਾਲ ਚਲਾਇਆ ਤੇ ਉਹ ਆਪਣੇ ਮਾਂ-ਪਿਓ ਦੇ ਆਦੇਸ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਮਹਾਨ ਰਾਣੀ ਬਣੀ।
ਦੋਸਤੋ, ਇਸ ਸੰਸਾਰ 'ਚ ਕਿਸਮਤ ਦਾ ਇੱਕ ਅਨੋਖਾ ਖੇਡ ਹੈ। ਕਹਿੰਦੇ ਹਨ ਕਿ ਹਰ ਇਨਸਾਨ ਦੀ ਜ਼ਿੰਦਗੀ ਉਸ ਦੀ ਕਿਸਮਤ ਦੀਆਂ ਲਕੀਰਾਂ ਨਾਲ ਬੰਨ੍ਹੀ ਹੁੰਦੀ ਹੈ ਤੇ ਜੋ ਈਸ਼ਵਰ ਨੇ ਪਹਿਲਾਂ ਤੈਅ ਕੀਤਾ ਹੈ, ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਅਕਸਰ ਇਨਸਾਨ ਆਪਣੇ ਹੰਕਾਰ ਤੇ ਅਗਿਆਨਤਾ 'ਚ ਇਹ ਸੋਚ ਬੈਠਦਾ ਹੈ ਕਿ ਉਹ ਆਪਣੀ ਕਿਸਮਤ ਨੂੰ ਬਦਲ ਸਕਦਾ ਹੈ, ਪਰ ਜਦੋਂ ਉਹ ਕਿਸਮਤ ਦੇ ਨਾਲ ਖਿਲਵਾੜ ਕਰਦਾ ਹੈ ਤਾਂ ਉਸ ਦਾ ਮਜ਼ਾਕ ਉਡਾਉਂਦਾ ਹੈ, ਤਾਂ ਉਸ ਨੂੰ ਇਸ ਤਰ੍ਹਾਂ ਦੇ ਨਤੀਜੇ ਭੁਗਤਣੇ ਪੈਂਦੇ ਹਨ ਜੋ ਉਸ ਦੀ ਕਲਪਨਾ ਤੋਂ ਪਰੇ ਹੁੰਦੇ ਹਨ। ਇਸ ਕਹਾਣੀ 'ਚ ਰਾਜਾ ਵੀਰ ਸਿੰਘ ਨੇ ਉਸ ਬਜ਼ੁਰਗ ਮਾਤਾ ਦੀਆਂ ਗੱਲਾਂ ਨੂੰ ਹਲਕੇ 'ਚ ਲਿਆ ਤੇ ਉਹਨਾਂ ਦਾ ਮਜ਼ਾਕ ਉਡਾਇਆ। ਰਾਜਾ ਨੇ ਸੋਚਿਆ ਕਿ ਉਹ ਆਪਣੀ ਸ਼ਕਤੀ ਤੇ ਬੁੱਧੀ ਦੇ ਦਮ ਤੇ ਆਪਣੀ ਕਿਸਮਤ ਨੂੰ ਮਾਤ ਦੇ ਸਕਦਾ ਹੈ, ਪਰ ਕਿਸਮਤ ਨੇ ਸਾਬਤ ਕਰ ਦਿੱਤਾ ਕਿ ਉਸ ਦੀਆਂ ਲਕੀਰਾਂ ਤੋਂ ਕੋਈ ਨਹੀਂ ਬਚ ਸਕਦਾ। ਉਸ ਬਜ਼ੁਰਗ ਮਾਤਾ ਦੀ ਭਵਿੱਖਬਾਣੀ, ਜਿਸ ਨੂੰ ਰਾਜਾ ਨੇ ਅਸੰਭਵ ਤੇ ਮਜ਼ਾਕ ਸਮਝਿਆ ਸੀ, ਆਖਰ ਸੱਚ ਹੋਈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਹੰਕਾਰ ਤੇ ਮਜ਼ਾਕ ਤੋਂ ਉੱਪਰ ਉੱਠ ਕੇ ਆਪਣੇ ਕਰਮਾਂ ਤੇ ਫਰਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਕਿਸਮਤ ਨੂੰ ਮਜ਼ਾਕ ਸਮਝਣ ਵਾਲਾ ਮਨੁੱਖ ਆਖਰ ਉਸ ਦੇ ਅੱਗੇ ਝੁਕਣ ਲਈ ਮਜਬੂਰ ਹੋ ਜਾਂਦਾ ਹੈ। ਜ਼ਿੰਦਗੀ 'ਚ ਕਿਸੇ ਦਾ ਮਜ਼ਾਕ ਕਿਉਂ ਨਹੀਂ ਉਡਾਉਣਾ ਚਾਹੀਦਾ? ਸਾਡੇ ਸ਼ਾਸਤਰ ਤੇ ਜ਼ਿੰਦਗੀ ਦੇ ਅਨੁਭਵ ਇਹ ਸਿਖਾਉਂਦੇ ਹਨ ਕਿ ਕਿਸੇ ਦਾ ਮਜ਼ਾਕ ਉਡਾਉਣਾ, ਉਸ ਦਾ ਅਪਮਾਨ ਕਰਨਾ ਜਾਂ ਉਸ ਨੂੰ ਨੀਵਾਂ ਦਿਖਾਉਣਾ ਸਭ ਤੋਂ ਵੱਡੀ ਗਲਤੀ ਹੈ, ਭਾਵੇਂ ਉਹ ਵਿਅਕਤੀ ਕਿਹੋ ਜਿਹਾ ਵੀ ਹੋਵੇ। ਉਸ ਦੀ ਸਥਿਤੀ, ਪਹਿਰਾਵਾ, ਰੰਗ ਰੂਪ, ਧਨ, ਗਿਆਨ ਕਿਹੋ ਜਿਹਾ ਵੀ ਹੋਵੇ, ਉਸ ਨੂੰ ਉਸ ਦੇ ਪ੍ਰਤੀ ਆਦਰ ਤੇ ਸੰਵੇਦਨਸ਼ੀਲਤਾ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਨਾ ਕਰਨ ਤੇ ਨਾ ਸਿਰਫ ਅਸੀਂ ਦੂਜਿਆਂ ਦੇ ਦਿਲ ਨੂੰ ਠੇਸ ਪਹੁੰਚਾਉਂਦੇ ਹਾਂ, ਸਗੋਂ ਈਸ਼ਵਰ ਦੀ ਬਣਾਈ ਹੋਈ ਵਿਵਸਥਾ ਦਾ ਵੀ ਅਪਮਾਨ ਕਰਦੇ ਹਾਂ। ਜਦ ਕੋਈ ਵਿਅਕਤੀ ਆਪਣੇ ਰੂਪ, ਧਨ, ਅਹੁਦੇ ਜਾਂ ਤਾਕਤ ਦੇ ਹੰਕਾਰ 'ਚ ਚੂਰ ਹੋ ਜਾਂਦਾ ਹੈ, ਤਾਂ ਉਹ ਆਪਣੇ ਹੰਕਾਰ 'ਚ ਦੂਜਿਆਂ ਨੂੰ ਤੁੱਛ ਸਮਝਣ ਲੱਗਦਾ ਹੈ। ਇਸ ਹੰਕਾਰ ਨਾਲ ਉਹ ਦੂਜਿਆਂ ਦਾ ਮਜ਼ਾਕ ਉਡਾਉਂਦਾ ਹੈ, ਉਸ ਨੂੰ ਅਪਮਾਨਿਤ ਕਰਦਾ ਹੈ ਤੇ ਖੁਦ ਵੀ ਉੱਚਾ ਮੰਨਦਾ ਹੈ। ਪਰ ਇਸ ਤਰ੍ਹਾਂ ਕਰਨਾ ਨਾ ਸਿਰਫ ਗਲਤ ਹੈ, ਬਲਕਿ ਉਸ ਵਿਅਕਤੀ ਨੂੰ ਭਾਰੀ ਨੁਕਸਾਨ ਤੇ ਅਪਮਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਇਹਨਾਂ 7 ਲੋਕਾਂ ਦਾ ਕਦੇ ਭੁੱਲ ਕੇ ਵੀ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਨੰਬਰ 1, ਗਰੀਬ ਤੇ ਬੇਸਹਾਰਾ ਲੋਕਾਂ ਦੀ ਸਥਿਤੀ ਤੇ ਮੁਸ਼ਕਲਾਂ ਦਾ ਮਜ਼ਾਕ ਬਣਾਉਣਾ ਅਮਨੁੱਖਤਾ ਹੈ। ਉਹਨਾਂ ਦੇ ਕੋਲ ਜੋ ਕੁਝ ਹੈ, ਉਹ ਈਸ਼ਵਰ ਨੇ ਉਹਨਾਂ ਨੂੰ ਦਿੱਤਾ ਹੈ ਤੇ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੀ ਮਦਦ ਕਰੀਏ, ਨਾ ਕਿ ਉਹਨਾਂ ਦਾ ਮਜ਼ਾਕ ਉਡਾਈਏ।
ਨੰਬਰ 2, ਬਜ਼ੁਰਗ ਤੇ ਕਮਜ਼ੋਰਾਂ ਦਾ ਕਦੇ ਮਜ਼ਾਕ ਨਾ ਉਡਾਓ। ਬਜ਼ੁਰਗ ਅਵਸਥਾ 'ਚ ਲੋਕ ਸਰੀਰਕ ਤੇ ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਂਦੇ ਹਨ। ਇਸ ਤਰ੍ਹਾਂ ਦੇ ਸਮੇਂ ਵਿੱਚ ਉਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਹੈ। ਉਹਨਾਂ ਦਾ ਮਜ਼ਾਕ ਬਣਾਉਣਾ ਸਾਡੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਨੰਬਰ 3, ਜੋ ਲੋਕ ਮੰਦਬੁੱਧੀ ਹਨ ਤੇ ਅਸਿਖਿਅਤ ਹਨ, ਉਹਨਾਂ ਦਾ ਕਦੇ ਮਜ਼ਾਕ ਨਾ ਉਡਾਓ, ਕਿਉਂਕਿ ਹਰ ਕਿਸੇ ਨੂੰ ਗਿਆਨ ਪ੍ਰਾਪਤ ਕਰਨ ਦਾ ਮੌਕਾ ਨਹੀਂ ਮਿਲਦਾ। ਜੇਕਰ ਕੋਈ ਵਿਅਕਤੀ ਅਸਿਖਿਅਤ ਹੈ ਜਾਂ ਉਸ ਨੂੰ ਕੁਝ ਚੀਜ਼ਾਂ ਦੀ ਜਾਣਕਾਰੀ ਨਹੀਂ, ਤਾਂ ਸਾਨੂੰ ਉਸ ਨੂੰ ਸਿਖਾਉਣ ਵਿੱਚ ਮਦਦ ਕਰਨੀ ਚਾਹੀਦੀ ਹੈ, ਨਾ ਕਿ ਉਸ ਨੂੰ ਨੀਵਾਂ ਦਿਖਾਉਣਾ ਚਾਹੀਦਾ ਹੈ। ਨੰਬਰ 4, ਜੋ ਲੋਕ ਸਰੀਰਕ ਤੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਹਨ ਜਾਂ ਕਿਸੇ ਦੀ ਸਰੀਰਕ ਬਣਾਵਟ, ਵਿਕਲਾਂਗਤਾ ਜਾਂ ਮਾਨਸਿਕ ਸਥਿਤੀ ਦਾ ਮਜ਼ਾਕ ਬਣਾਉਣਾ ਬਹੁਤ ਹੀ ਨਿੰਦਣਯੋਗ ਹੁੰਦਾ ਹੈ। ਇਹ ਈਸ਼ਵਰ ਦੀ ਬਣਾਈ ਹੋਈ ਰਚਨਾ ਦਾ ਅਪਮਾਨ ਹੈ ਤੇ ਸਾਡੇ ਚਰਿੱਤਰ ਦੀ ਕਮਜ਼ੋਰੀ ਨੂੰ ਦਰਸਾਉਂਦਾ ਹੈ। ਨੰਬਰ 5, ਕਿਸੇ ਦੀ ਧਾਰਮਿਕ ਆਸਥਾ ਤੇ ਪਰੰਪਰਾ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਹਰ ਮਨੁੱਖ ਦੀ ਆਪਣੀ ਧਾਰਮਿਕ ਮਾਨਤਾ ਹੈ ਤੇ ਪਰੰਪਰਾ ਹੁੰਦੀ ਹੈ। ਉਹਨਾਂ ਦਾ ਮਜ਼ਾਕ ਉਡਾਉਣਾ ਜਾਂ ਉਹਨਾਂ ਦਾ ਅਪਮਾਨ ਕਰਨਾ ਸਿਰਫ ਸਮਾਜ ਨੂੰ ਵੰਡਣ ਤੇ ਨਫ਼ਰਤ ਨੂੰ ਵਧਾਉਂਦਾ ਹੈ। ਨੰਬਰ 6, ਔਰਤਾਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਔਰਤਾਂ ਦਾ ਮਜ਼ਾਕ ਉਡਾਉਣਾ ਜਾਂ ਉਹਨਾਂ ਦੇ ਯੋਗਦਾਨ ਨੂੰ ਤੁੱਛ ਸਮਝਣਾ ਸਮਾਜ ਦੀ ਨੀਂਹ ਨੂੰ ਕਮਜ਼ੋਰ ਕਰਨ ਵਰਗਾ ਹੈ। ਹਮੇਸ਼ਾ ਉਹਨਾਂ ਦਾ ਆਦਰ ਕਰੋ, ਇਹ ਸਾਡਾ ਫਰਜ਼ ਹੈ। ਨੰਬਰ 7, ਕਿਸਮਤ, ਕਰਮ ਤੇ ਈਸ਼ਵਰ ਦਾ ਕਦੇ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਕਿਸਮਤ, ਕਰਮ ਤੇ ਈਸ਼ਵਰ ਨੂੰ ਮਜ਼ਾਕ 'ਚ ਲੈਣਾ ਘੋਰ ਅਗਿਆਨਤਾ ਹੈ। ਇਹ ਸ਼ਕਤੀਆਂ ਸਾਡੀ ਜ਼ਿੰਦਗੀ ਨੂੰ ਸੰਚਾਲਿਤ ਕਰਦੀਆਂ ਹਨ। ਉਹਨਾਂ ਦਾ ਮਜ਼ਾਕ ਉਡਾਉਣ ਨਾਲ ਸਾਨੂੰ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਇਹ ਜ਼ਿੰਦਗੀ ਈਸ਼ਵਰ ਦੀ ਦਿੱਤੀ ਹੋਈ ਹੈ ਤੇ ਅਨਮੋਲ ਤੋਹਫ਼ਾ ਹੈ। ਸਾਨੂੰ ਇਹ ਆਪਣੇ ਤੇ ਦੂਜਿਆਂ ਲਈ ਖੁਸ਼ੀ ਪੂਰਵਕ ਬਣਾਉਣੀ ਚਾਹੀਦੀ ਹੈ। ਕਿਸੇ ਦਾ ਮਜ਼ਾਕ ਉਡਾਉਣਾ, ਉਸ ਨੂੰ ਅਪਮਾਨਿਤ ਕਰਨਾ ਜਾਂ ਉਸ ਨੂੰ ਘੱਟ ਸਮਝਣਾ, ਇਹ ਸਾਡੇ ਵਿਅਕਤੀਤਵ ਨੂੰ ਕਮਜ਼ੋਰ ਕਰਦਾ ਹੈ। ਸਹੀ ਰਸਤੇ ਤੇ ਚੱਲਣ ਲਈ ਸਾਨੂੰ ਨਿਮਰਤਾ, ਸੰਵੇਦਨਸ਼ੀਲਤਾ ਤੇ ਕਰੁਣਾ ਨੂੰ ਅਪਣਾਉਣਾ ਚਾਹੀਦਾ ਹੈ। ਯਾਦ ਰੱਖੋ, ਸਮਾਂ ਹਮੇਸ਼ਾ ਬਦਲਦਾ ਹੈ। ਜੋ ਅੱਜ ਸ਼ਕਤੀਸ਼ਾਲੀ ਹੈ, ਉਹ ਕੱਲ੍ਹ ਕਮਜ਼ੋਰ ਹੋ ਸਕਦਾ ਹੈ। ਇਸ ਲਈ ਆਪਣੇ ਹੰਕਾਰ ਨੂੰ ਤਿਆਗੋ ਤੇ ਦੂਜਿਆਂ ਦੀ ਇੱਜ਼ਤ ਕਰੋ, ਚਾਹੇ ਉਹਨਾਂ ਦੀ ਸਥਿਤੀ ਜਾਂ ਅਵਸਥਾ ਕਿਹੋ ਜਿਹੀ ਵੀ ਹੋਵੇ। ਇਹੀ ਸੱਚੇ ਇਨਸਾਨ ਤੇ ਸੱਚੇ ਧਰਮ ਦੀ ਪਹਿਚਾਣ ਹੈ।
ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਰਾਹੀਂ ਜ਼ਰੂਰ ਭੇਜਣਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹਿਣਾ। ਧੰਨਵਾਦ।